ਹਾਂਜੀ ਦੋਸਤੋ, penduzimidaar page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ nukrastallionanant ਬਾਰੇ, ਜਿਹੜਾ ਕਿ ਲਿਵਿੰਗ ਲੈਜੈਂਡ ਘੋੜੇ ਸਮੁੰਦਰ ਦਾ ਬੱਚਾ। ਇਸ ਘੋੜੇ ਦਾ ਪਹਿਲਾ ਰਿਜ਼ਲਟ ਆ ਚੁੱਕਿਆ, ਉਹ ਆਪਾਂ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਦਿਖਾਵਾਂਗੇ। ਪਹਿਲੀ ਵਛੇਰੀ ਆ ਚੁੱਕੀ ਹੈ ਇਹਦੀ। ਸੋ ਬਹੁਤ ਜ਼ਿਆਦਾ ਚੰਗੀ ਬੱਚੀ ਆਈ ਆ, ਹੱਡ ਗੋਡਿਆਂ ਦੀ ਬਹੁਤ ਜ਼ਿਆਦਾ ਮਜ਼ਬੂਤ ਆ, ਬਰੀਕੀਆਂ ਬੜੀਆਂ ਨੇ, ਸਾਈਜ਼ ਬਹੁਤ ਆਇਆ ਬੱਚੀ ਦਾ। ਸੋ ਫੋਟੋਆਂ ਆਪਾਂ ਤੁਹਾਡੇ ਨਾਲ ਲਾਸਟ ਦੇ ਵਿੱਚ ਸਾਂਝੀਆਂ ਕਰਾਂਗੇ। ਸੋ ਪਹਿਲਾਂ ਗੱਲਬਾਤ ਮੈਂ ਤੁਹਾਨੂੰ ਅਨੰਤ ਦੇ ਬਾਰੇ ਦੱਸ ਦਿੰਨਾ। ਚਾਰ ਦੰਦ ਇਸ ਘੋੜੇ ਦੀ ਉਮਰ ਹੋ ਚੁੱਕੀ ਆ, ਕੱਦ ਇਹਦਾ ਸਤਾਹਠ ਪਲੱਸ ਆ। ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਮਾਂ ਇਹਦੀ ਨੁਕਰੀ ਘੋੜੀ ਆ, ਚੌਂਹਠ ਪਲੱਸ ਹਾਈਟ ਦੀ, sahliwala ਬਲੱਡ ਲਾਈਨ ਦੀ। ਸੋ ਬਲੱਡ ਲਾਈਨ ਦੋਨਾਂ ਪਾਸਿਆਂ ਤੋਂ ਅਨੰਤ ਦੀ ਬਹੁਤ ਜ਼ਿਆਦਾ ਚੰਗੀ ਆ ਗਈ। ਪਿਓ ਸਮੁੰਦਰ ਆ ਗਿਆ, ਮਾਂ ਸਾਹਲੀ ਵਾਲੀ ਲਾਈਨ ਦੀ ਆ ਗਈ। ਦੋਨੇ ਲਾਈਨਾਂ ਬੜੇ ਟੌਪ ਦੀਆਂ ਨੇ। ਸੋ ਪ੍ਰੋਡਿਊਸ ਤਾਂ ਇਹਨੇ ਚੰਗਾ ਕਰਨਾ ਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹਦੇ ਹੋਰ ਵੀ ਬਹੁਤ ਜ਼ਿਆਦਾ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਤੇ ਜਿਹੜੇ ਹਿਸਾਬ ਨਾਲ ਘੋੜਾ ਗਾ, ਕੱਦ ਕਾਠ ਆ ਤੇ ਇਹਦੀ ਲਾਈਨ ਬਹੁਤ ਜ਼ਿਆਦਾ ਚੰਗੀ ਆ। ਬਾਈ ਵਰਗਿਆਂ ਨੇ ਇਹਦੀ ਫੀਸ ਬੜੀ ਨਾਰਮਲ ਰੱਖੀ ਆ, ਇੱਕੀ ਹਜ਼ਾਰ ਰੁਪਈਆ ਸਟੱਡ ਸਰਵਿਸ ਦੀ ਇਹਦੀ ਮੀਟਿੰਗ ਦੀ ਫੀਸ ਆ ਦੋਸਤੋ। ਤੇ ਹੁਣ ਮੈਂ ਤੁਹਾਨੂੰ ਐਡਰੈਸ ਦੱਸ ਦਿੰਨਾ, ਸ਼ਹਿਰ ਬਠਿੰਡੇ ਆ ਘੋੜਾ ਇਹ। ਬਠਿੰਡੇ ਸ਼ਹਿਰ ਦੇ ਵਿੱਚ ਜਿਹੜਾ ਪਰਲੇ ਪਾਸੇ ਰਿੰਗ ਰੋਡ ਵੱਜਦਾ ਨਾ, ਜਦੋਂ ਆਪਾਂ ਬਠਿੰਡੇ ਤੋਂ ਬਾਹਰ-ਬਾਹਰ ਜਿੱਥੋਂ ਸੜਕਾਂ ਨਿਕਲਦੀਆਂ ਨੇਗੀਆਂ ਡੱਬਵਾਲੀ ਨੂੰ ਜਾਂ ਕਹਿ ਲਓ ਵੀ ਬਾਦਲ ਪਿੰਡ ਨੂੰ ਰੋਡ ਜਾਂਦੀ ਆ, ਤੇ ਉੱਥੇ ਰਿੰਗ ਰੋਡ ਵੱਜਦਾ ਨਾ, ਉੱਥੋਂ ਜਦੋਂ ਆਪਾਂ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਆ, ਬਾਹਰ-ਬਾਹਰ ਬਾਈ ਦਾ ਫਾਰਮ ਆ, jhutika stud farm. Jhutika stud farm ਇਸੇ ਕਰਕੇ ਰੱਖਿਆ ਵੀ ਜਿਹੜੀ ਉੱਥੇ ਬਾਈ ਹੋਣਾ ਦੀ ਪੱਤੀ ਆ ਨਾ, ਉਹ ਝੁੱਟੀ ਪੱਤੀ ਵੱਜਦੀ ਆ, ਤਾਂ ਕਰਕੇ ਪੱਤੀ ਦੇ ਨਾਂ ਦੇ ਉੱਤੇ ਹੀ ਬਾਈ ਨੇ ਫਾਰਮ ਦਾ ਨਾਂ ਰੱਖਿਆ jhutika stud farm. ਸੋ ਸਕਰੀਨ ਦੇ ਉੱਤੇ ਆਪਾਂ ਬਾਈ ਜਬਰ ਜੰਗ ਜੀ ਦਾ ਕੰਟੈਕਟ ਨੰਬਰ ਸਾਂਝਾ ਕਰਤਾ, ਜਿਹੜੇ ਕਿ ਅਨੰਤ ਦੇ ਓਨਰ ਨੇ। ਗੱਲਬਾਤ ਤੁਸੀਂ ਕਰਕੇ ਫੋਨ 'ਤੇ ਇਹਨਾਂ ਨਾਲ ਸਟੱਡ ਸਰਵਿਸ ਲੈ ਸਕਦੇ ਹੋ ਘੋੜੇ ਦੀ। ਨੰਬਰ ਨੋਟ ਕਰ ਲਓ ਜੀ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਸਟੱਡ ਸਰਵਿਸ ਬਾਰੇ ਗੱਲਬਾਤ ਅਨੰਤ ਦੀ ਬਾਰੇ ਪੁੱਛ ਸਕਦੇ ਹੋ। ਸੋ ਰਿਜ਼ਲਟ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਵੀਡੀਓ ਦੇ ਲਾਸਟ ਦੇ ਵਿੱਚ। ਬੱਚੀ ਜਿਵੇਂ ਮੈਂ ਤੁਹਾਨੂੰ ਦੱਸਿਆ ਮਜ਼ਬੂਤ ਬਹੁਤ ਆਈ ਆ, ਲੈਂਥ ਲੁੰਥ ਕੁਆਲਿਟੀ ਵਾਈਜ਼ ਬੱਚੀ ਓਕੇ ਆਈ ਆ। ਸੋ ਬੱਚਾ ਬਹੁਤ ਜ਼ਿਆਦਾ ਚੰਗਾ ਤਿਆਰ ਹੋਇਆ ਜੀ। ਜਿਹੜੇ ਹਿਸਾਬ ਨਾਲ ਹਾਲੇ ਚਾਰ ਦੰਦ ਹੋਇਆ, ਸਤਾਹਠ ਪਲੱਸ ਹਾਈਟ ਕਰ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਹਜੇ ਇਹਦੇ ਕੋਲੇ ਖੁੱਲ੍ਹਾ ਸਮਾਂ ਪਿਆ, ਕੱਦ ਕਾਠ ਹੋਰ ਵੀ ਚੰਗਾ ਕਰ ਜਾਣਾ। ਤੇ ਵੈਸੇ ਘੋੜਾ ਬਾਈ ਵਰਗਿਆਂ ਨੇ ਸਾਂਭਿਆ ਬੜਾ, ਫਿੱਟ ਪਿਆ ਗਾ ਘੋੜਾ, ਮਜ਼ਬੂਤ ਵੀ ਬੜਾ। ਸੋ ਸਟੱਡ ਸਰਵਿਸ ਲੈਣ ਵਾਸਤੇ ਮੀਟਿੰਗ fees ਇੱਕੀ ਹਜ਼ਾਰ ਆ। ਬਾਈ ਜਬਰ ਜੰਗ ਜੀ ਨੂੰ ਤੁਸੀਂ ਕਾਲ ਕਰ ਲਿਓ। ਧੰਨਵਾਦ।